ਆਪਣਾ ਨਾਮ ਤੇ ਇੰਡੀਆ 'ਚ ਕਿੱਥੋਂ ਬਿਲੋਂਗ ਕਰਦੇ ਹੋ, ਕਿੰਨੇ ਵਜੇ ਤੁਸੀਂ ਪਹੁੰਚੇ ਸੀ?
ਅਸੀਂ ਸਲਾਮ ਦਾ ਪਿੰਡ ਤੋਂ ਬੋਲਦੇ ਆ। ਅਹ ਅਸੀਂ ਆਏ ਸੀਗੇ ਨੌਂ ਨੌਂ o'clock flight ਸੀ ਖੜਿਆ ਹੈ। ਬਹੁਤ ਤੰਗ ਸਾਨੂੰ ਕੀਤਾ, ਅਸੀਂ ਤੇ ਖੜੇ ਲਈ, no information, nothing.
ਕਿੰਨੇ ਵਜੇ ਫਲਾਈਟ ਸੀ ਤੁਹਾਡੀ?
Uh, nine o'clock. What, was, what time was the flight?
ਇੱਕ ਪੰਤਾਲੀ ਹੈ ਨਾ?
one forty-five, ਹਾਂਜੀ। They told us a few hours later that that they don't know what's happening. No, com- um, no hotels. Find your own hotels. Mom's eighty-eight. Look, all the Australian ladies sitting here. That's the situation. My only advice is don't fly Air India. Uh, they've got no safety. The engine, problem with the engine. They've tried to fix an engine. Yeah, you tell me what the <laughs> problem is. Fly on a safe flight.
ਤੇ ਹੁਣ ਲੱਗਦਾ ਕਿ ਦੁਬਾਰਾ ਕਦੇ ਸੋਚੋਗੇ ਨਹੀਂ Air India travel ਕਰਨਾ?
No ever Air India again. I don't want to fly Air India before, but it's just a situation we have to come quick. That's the only reason we flew Air India.
First and last chance.
First, and uh, they've had plenty of chances. No more chances.
Belong ਕਰਦੇ ਹੋ, ਫਲਾਈਟ ਕਿੰਨੇ ਵਜੇ ਸੀ ਤੇ ਹੁਣ ਮੌਕੇ ਤੇ ਦੱਸਣਾ ਕਿੰਨੀ ਕੁ ਪਰੇਸ਼ਾਨੀ ਹੋਈ ਜਿਹੜੇ ਮੌਕੇ ਤੇ ਕੈਂਸਲ ਕੀਤੀ ਗਈ?
ਓਕੇ।
ਹਾਂਜੀ, ਸਾਹਮਣੇ ਦੇਖੋ।
ਹਾਈ, ਮੇਰਾ ਨਾਮ ਰਾਜਵਿੰਦਰ ਕੌਰ ਆ ਤੇ ਮੈਂ ਇੱਥੇ ਮੇਰੀ ਫਲਾਈਟ ਸੀਗੀ ਲਾਈਕ ਕੁਆਟਰ ਟੂ ਟੂ, ਪੌਣੇ ਦੋ ਵਜੇ, ਪਰ ਅਸੀਂ ਇੰਨੇ ਆਵਰਸ ਵੇਟ ਕੀਤਾ, ਸਾਨੂੰ ਇੰਨਾ ਫੈਡ ਅਪ ਕੀਤਾ। ਸਾਡੇ ਕੋਲ ਛੋਟੇ ਬੇਬੀ ਆ, ਪਰ ਕੋਈ ਬੋਦਰ ਨਹੀਂ ਕਰ ਰਿਹਾ। ਕਹਿੰਦੇ ਸਾਨੂੰ ਟੈਕਨੀਕਲ ਇਸ਼ੂ ਆ। ਜੇ ਟੈਕਨੀਕਲ ਇਸ਼ੂ ਆ, ਤੁਸੀਂ ਇੰਨੇ ਵੱਡੀ ਕੰਪਨੀ ਆ, ਤੁਹਾਡੇ ਕੋਲ ਅਰੇਂਜਮੈਂਟ ਨਹੀਂ, ਤੁਹਾਡੇ ਕੋਲ ਆਰਗੇਨਾਈਜ਼ਰ ਨਹੀਂ ਹੈਗਾ ਕੁਛ ਕਰਨ ਲਈ। ਤੁਸੀਂ ਕਿੰਨੇ ਲੋਕਾਂ ਨੂੰ ਇੱਥੇ ਫੈਡ ਅਪ ਕਰਕੇ ਭੇਜਿਆ ਅੱਜ। ਕਈਆਂ ਨੇ ਮੁੜ ਕੇ, ਜਿਹੜੇ ਹੁਣ ਅੱਠ ਨੌਂ ਸਾਲ ਦੇ ਕਿਸੇ ਦੇ ਨਿਆਣੇ ਆਏ ਆ, ਉਹ ਮੁੜ ਕੇ ਆਉਗੇ ਇੰਡੀਆ? ਸਾਰੇ ਉਹ ਮੂੰਹ ਤੇ ਕਹਿੰਦੇ ਨੇ ਕਿ ਅਸੀਂ ਹੇਟ ਕਰਦੇ ਆ ਇੰਡੀਆ ਨੂੰ।
ਬਿਟਰ ਐਕਸਪੀਰੀਅੰਸ ਹੋ ਗਿਆ, ਬਿਟਰ ਐਕਸਪੀਰੀਅੰਸ ਹੋ ਗਿਆ।
ਹਾਂ, ਤੇ ਮੁੜ ਕੇ ਤੁਸੀਂ ਕਿੰਨਾ ਮੈਂਟਲੀ ਅਪਸੈਟ ਆ। ਕੋਈ ਕੋਈ ਦੂਰ ਹੁਣ ਕਹਿੰਦੇ ਟੁਮਾਰੋ ਨੌਂ o'clock।
ਹੁਣ ਕਦੋਂ ਆਉਣ ਲਈ ਕਿਹਾ ਗਿਆ ਤੁਹਾਨੂੰ?
ਫਿਰ ਉਹ ਇਹ ਵੀ ਕਹਿੰਦੇ ਕਿ ਅਸੀਂ ਕੋਈ ਕਨਫਰਮ ਨਹੀਂ ਹੈਗਾ, ਅਸੀਂ ਤੁਹਾਨੂੰ ਟੈਕਸਟ ਕਰਾਂਗੇ। ਤੇ ਉਹ ਤੁਹਾਨੂੰ ਸ਼ੋਰਿਟੀ ਵੀ ਨਹੀਂ ਦੇ ਸਕਦੇ। ਤੁਸੀਂ ਕੀ ਐਕਸਪੈਕਟ ਕਰਦੇ ਆ ਕਿ ਕਦੋਂ ਤੁਹਾਨੂੰ ਟੈਕਸਟ ਆਊਗਾ? ਸੋ ਇੰਨੇ ਛੋਟਾ ਬੇਬੀ ਆ ਤੁਹਾਡੇ ਕੋਲ, ਤੁਸੀਂ ਕਿੱਦਾਂ ਸਾਰਾ ਕੁਝ ਮੈਨੇਜ ਕਰਨਾ?
ਹੁਣ ਕੋਈ ਅਰੇਂਜਮੈਂਟ ਵੀ ਨਹੀਂ ਕੀਤਾ ਇਹਨਾਂ ਨੇ?
ਕੋਈ ਅਰੇਂਜਮੈਂਟ ਨਹੀਂ, ਕੋਈ ਅਕੋਮੋਡੇਸ਼ਨ ਨਹੀਂ, ਕੁਛ ਨਹੀਂ ਹੈਗਾ।
ਜਿਹੜੇ ਹੁਣ ਕੋਈ ਦੂਰੋਂ ਆਏ, ਕੋਈ ਨੇੜੇ ਆਏ, ਐਟਲੀਸਟ ਸਾਰੇ ਲਈ ਸਟ੍ਰੈਸਫੁਲ ਹੈ। ਤੁਸੀਂ ਟੁਮਾਰੋ ਅਗੇਨ ਸਾਰਾ ਪ੍ਰੋਸੈਸ ਫੋਲੋ ਕਰਨਾ।
ਬੋਰਡਿੰਗ ਪਾਸ ਲਗੇ ਸਭ ਕੁਝ।
ਐਵਰੀਥਿੰਗ। ਇਹ ਵੀ ਨਹੀਂ ਕਿ ਤੁਹਾਡਾ ਉਹਨੇ ਲੈਗੇਜ ਰੱਖਿਆ ਆ ਤਾਂ ਤੁਸੀਂ ਆ ਕੇ ਜਸਟ ਚੈੱਕ ਇਨ ਕਰਕੇ ਤੁਸੀਂ ਚਲੇ ਜਾਓ, ਐਦਾਂ ਵੀ ਨਹੀਂ ਕੁਛ ਹੈਗਾ। ਤੁਸੀਂ ਸਾਰਾ ਅਗੇਨ ਸਾਰਾ ਰਿਪੀਟ ਕਰਨਾ।
ਕੀ ਡਿਮਾਂਡ ਕਰਦੇ ਹੋ?
ਡਿਮਾਂਡ ਕੀ ਹੈ? ਤੁਸੀਂ ਔ- ਤੁਸੀਂ ਇਹ ਚਾਹੁੰਦੇ ਆ, ਤੁਸੀਂ ਨਾਮ ਰੱਖਿਆ ਏਅਰ ਇੰਡੀਆ ਤੇ ਐਟਲੀਸਟ ਕੰਮ ਤਾਂ ਉਦਾਂ ਦੇ ਕਰ ਲਓ। ਫਸਟ ਟਾਈਮ ਤੇ ਨਹੀਂ ਹੋਇਆ, ਬਹੁਤ ਤੋਂ ਅ, ਸੁਣਿਆ ਆ ਕਿ ਇਹ ਇਸ਼ੂ ਹੋਇਆ, ਬਟ ਓਕੇ ਫਾਈਨ, ਨਹੀਂ ਹੁੰਦਾ, ਮਾਈਟ ਵੀ ਸਾਰੇ ਐਵੇਂ ਲਾਈਕ you know ਗਲਤ ਗੱਲ ਫੈਲੀ ਜਾਂਦੀ ਕੁਛ ਵੀ, ਪਰ ਆ ਰੀਅਲੀ ਬੈਡ ਐਕਸਪੀਰੀਅੰਸ ਸੀਗਾ।
ਅੱਜ ਪੰਜਾਬ ਰੋਡਵੇਜ਼ ਦੀ ਬੱਸਾਂ ਵਾਲੀ ਫੀਲਿੰਗ ਆਈ ਹੈ।
Very bad.
ਹਾਂਜੀ, ਅਹ ਕੀ ਨਾਮ ਹੈ, ਤੁਸੀਂ ਕਿੱਥੋਂ ਬਿਲੋਂਗ ਕਰਦਾ?
ਮੇਰਾ ਨਾਮ ਸ਼ੁਭਨਾਮ ਹੈ ਤਰਸੇਮ ਸਿੰਘ, ਮੈਂ ਇੱਥੇ ਯੂਕੇ ਦਾ ਰਹਿਣ ਵਾਲਾ ਹਾਂ। ਅਸੀਂ ਇਨੀ ਏਅਰ ਇੰਡੀਆ ਨੇ ਇੰਨਾ ਸਾਨੂੰ ਖਰਾਬ ਕੀਤਾ ਨਾ। ਪਹਿਲਾਂ ਤਾਂ ਦੇਖੋ, ਮੇਰੀ ਵਾਈਫ ਇਲ ਆ। ਕੱਲ ਅਸੀਂ ਟਿਕਟ ਟਿਕਟ ਚੇਂਜ ਕੀਤੀ। ਸਾਡੀ ਫਲਾਈਟ ਸੀਗੀ from Amritsar to Delhi, Delhi to Birmingham. ਉਹ ਚੇਂਜ ਕਰਕੇ ਅੱਜ ਦੀ ਫਲਾਈਟ ਲਈ ਕਰਕੇ ਚਾਰ ਆਵਰ ਸਟੇ ਨਾ ਕਰੀਏ। ਸਾਨੂੰ ਇਹਨੀ ਤਿੰਨ ਘੰਟੇ ਬਿਠਾਲੀ ਰੱਖਿਆ। ਮਗਰੋਂ ਇਹਨੀ ਮੈਸੇਜ ਦੇ ਦਿੱਤਾ, ਬੜੇ ਬੌਸ ਦੀ ਵੇਟ ਕਰਦੇ ਆ, ਮੈਨੇਜਰ ਦੀ ਵੇਟ ਕਰਦੇ ਆ, ਮੈਨੇਜਰ ਦੀ ਵੇਟ ਕਰਦੇ ਆ। ਮਗਰੋਂ ਆਣ ਕੇ ਸਾਨੂੰ ਕਹਿੰਦੇ, ਨਾ ਤੁਹਾਨੂੰ ਅਸੀਂ ਹੋਟਲ ਦੇ ਸਕਦੇ ਆ, ਨਾ ਤੁਹਾਨੂੰ ਅਕੋਮੋਡੇਸ਼ਨ ਕੋ ਹੋਸ਼ ਦੇ, ਨਾ ਤੁਹਾਨੂੰ ਕੁਝ ਖਾਣ ਨੂੰ ਦੇ ਸਕਦੇ ਆ। ਨਿੱਕੇ ਨਿੱਕੇ ਬੱਚੇ ਆ, ਸਾਲ ਸਾਲ ਦੇ ਵਿੱਚ ਕਿਹੜੇ ਉੱਥੇ ਸੀਗੇ, ਭੁੱਖੇ ਸੀਗੇ। ਸਿਆਣੇ ਬਜ਼ੁਰਗ ਆ ਜਿਨ੍ਹਾਂ ਨੂੰ ਡਾਇਬੈਟਿਕ ਆ, ਉਹਨਾਂ ਨੂੰ ਕੋਈ ਦੇਖਭਾਲ ਨਹੀਂ। ਕਹਿੰਦੇ ਸਾਰੇ ਘਰ ਨੂੰ ਚਲੇ ਜਾਓ, ਸਵੇਰ ਨੂੰ ਪੰਜ ਵਜੇ ਫੇਰ ਆਵੋ। ਇਹ ਕਿੱਥੇ ਲਿਖਿਆ ਆ? ਇੰਨਾ ਖਰਾਬ ਕੀਤਾ ਨਹੀਂ ਨਾ। ਦੇਖੋ ਲੋਕੀ ਕਿੱਦਾਂ ਬੈਠੇ ਆ। ਇਹ ਕੋਈ ਇਨਸਾਨੀਅਤ ਆ ਹੈ ਕਿ ਨਹੀਂ?
ਪਰੇਸ਼ਾਨੀ ਬਹੁਤ ਆ ਨਾ।
ਮੇਰੀ ਮਿਸਿਸ ਕੁਛ ਅਰੇਂਜਮੈਂਟ ਨਹੀਂ, ਭੁੱਖੇ ਇੱਥੇ ਆਏ, ਸਵੇਰ ਦੇ ਬੈਠੇ ਆ।
ਅਰੇਂਜਮੈਂਟ ਵੀ ਨਹੀਂ ਕੀਤਾ ਕੋਈ।
ਸਾਨੂੰ ਪਾਣੀ ਵੀ ਨਹੀਂ ਦਿੱਤਾ।
Not even not even glass of water. ਮੈਂ ਉਹਨਾਂ ਨੂੰ ਕਿਹਾ, ਤੁਸੀਂ ਅਰੇਂਜਮੈਂਟ ਕਰੋ, ਕੁਛ ਖਾਣ ਪੀਣ ਦਾ ਕਰ ਦਿਓ, ਸਾਨੂੰ ਪਾਣੀ ਤੱਕ ਤਾਂ ਪਿਲਾਵੋ। ਕਹਿੰਦੇ, "Sorry, this is not good enough." ਫੇਰ ਕੋਈ ਅਰੇਂਜਮੈਂਟ ਨਹੀਂ, ਗੱਡੀ ਦਾ ਕੋਈ ਅਰੇਂਜਮੈਂਟ ਨਹੀਂ, ਕੋਈ ਹੋਟਲ ਦਾ ਅਰੇਂਜਮੈਂਟ ਨਹੀਂ। ਆਪਣੇ ਆਪ ਅਸੀਂ ਕਿ- ਅਹ ਤੁਹਾਨੂੰ ਮੈਸੇਜ ਮਿਲ ਜਾਊਗਾ ਜੀ, ਤੁਸੀਂ ਸਵੇਰ ਨੂੰ ਪੰਜ ਵਜੇ ਇੱਥੇ ਹੋਇਓ। ਮੈਂ ਬੰਗੀ ਜਾਣਾ, ਤਿੰਨ ਘੰਟੇ ਜਾਣ ਨੂੰ, ਘੰਟਾ ਮੈਨੂੰ ਟੈਕਸੀ ਨੂੰ ਵੇਟ ਕਰਦੇ ਨੂੰ ਹੋ ਗਿਆ। ਠੀਕ ਆ, ਤਿੰਨ ਘੰਟੇ ਜਾਣ ਨੂੰ, ਸਵੇਰ ਨੂੰ ਤਿੰਨ ਘੰਟੇ ਆਉਣ ਨੂੰ, ਤਿੰਨ ਘੰਟੇ ਪਹਿਲਾਂ ਆਉਂ, ਫੇਰ ਮੈਨੂੰ ਦੋ ਵਜੇ ਚਲਾ।
ਫਿਰ ਦੋ ਵਜੇ ਚੱਲਣਾ ਪਊ।
ਇਹ ਕੀ ਹੈ? ਇਹ ਕਿੱਥੇ ਸਹੀ ਆ ਇਹ?
ਕਿੰਨੀ ਕੁ ਪਰੇਸ਼ਾਨੀ ਹੋਈ ਜਿਹੜਾ ਮੌਕੇ
ਪਰੇਸ਼ਾਨੀ ਸਾਨੂੰ ਇੰਨੀ ਹੋਈ ਆ ਨਾ, ਅਸੀਂ ਉੱਥੇ ਬੈਠੇ ਥੱਕ ਗਏ ਆ। ਸਮਾਨ ਤਲਾ ਕੇ ਕਹਿੰਦੇ ਹੁਣ ਫਲਾਈਟ ਆਈ ਆ, ਹੁਣ ਫਲਾਈਟ ਆਈ ਆ। ਇੱਕ ਇੰਨਾ ਅਸੀਂ ਬਿਮਾਰ ਹਾਂ। ਨਿਆਣੇ ਮੇਰੇ ਨੇ ਟਿਕਟ ਮੈਨੂੰ ਦੁਬਾਰਾ ਲੈ ਕੇ ਦਿੱਤੀ, ਕਹਿੰਦੇ ਤੁਸੀਂ ਦਿੱਲੀ ਨਾ ਜਾਓ, ਤੁਸੀਂ ਇੱਥੋਂ ਮਾਮ ਸਿੱਧੇ ਆਓ, ਅੰਮ੍ਰਿਤਸਰ ਤੋਂ ਆਇਓ ਕਰਕੇ
ਅੰਮ੍ਰਿਤਸਰ ਤੋਂ ਆ ਜਾਓ, ਪਰੇਸ਼ਾਨੀ ਨਹੀਂ ਹੋਣੀ।
ਲੱਖ ਰੁਪਈਆ ਸਾਡਾ ਉਹ ਲੱਗਾ।
ਪਰੇਸ਼ਾਨੀ ਸਾਨੂੰ ਹੋਣੀ ਨਹੀਂ। ਲੱਖ ਰੁਪਈਆ ਸਾਡਾ ਉਹ ਲੱਗਾ, ਕੌਣ ਕੱਲ ਦੀ ਸਾਡੀ ਉੱਤੇ ਹੀ ਫਲਾਈਟ ਸੀ।
ਕੱਲ੍ਹ ਨੂੰ ਸਾਡੀ ਫਲਾਈਟ ਸੀਗੀ।
ਹਾਂ ਹਾਂ ਤੇ ਹੁਣ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ ਤੁਹਾਡੇ ਬਸ ਕੋਈ ਨਹੀਂ, ਵੈਸੇ ਦੱਸ ਵੈਸੇ ਹੱਥ ਪਕੜ ਲਓ, ਹੱਥ ਪਕੜ ਲਓ।
ਕੋਈ ਇੰਤਜ਼ਾਮ ਨਹੀਂ। ਇੱਧਰ ਰੱਖ ਲਓ, ਇੱਧਰ ਫੜ ਲਓ, ਫੜ ਲਓ।
ਕੋਈ
ਕੋਈ ਇੰਤਜ਼ਾਮ ਨਹੀਂ ਕੀਤਾ।
ਕੋਈ ਇੰਤਜ਼ਾਮ ਸਾਡਾ ਹੈ ਨਹੀਂਗਾ।
ਸਵੇਰ ਨੂੰ ਪੰਜ ਵਜੇ ਕਹਿੰਦੇ ਫੇਰ ਆਓ।
ਪੰਜ ਵਜੇ ਫੇਰ ਆਓ। ਕਿ ਕਿ-
ਕੀ ਮੰਗ ਕਰਦੇ ਹੋ ਫਿਰ ਏਅਰ ਇੰਡੀਆ ਭਾਰਤ ਸਰਕਾਰ ਤੋਂ? ਸਰਕਾਰੀ ਹੈ ਏਅਰ ਇੰਡੀਆ।
ਸਰਕਾਰੀ ਹੈਗਾ, ਜੋ ਸਰਦਾ ਵਰਦਾ ਉਹ ਸਾਡਾ ਕੰਮ ਠੀਕ ਆ।
ਸਾਨੂੰ ਕੰਪਨਸੇਸ਼ਨ ਦੇਣ।
ਦੇਣ ਸਾਨੂੰ ਕਰਕੇ ਇਸ ਨਾਲ ਫੈ ਹਾਂਜੀ ਹਾਂਜੀ ਸਭ ਕੁਝ ਇੰਤਜ਼ਾਮ ਕਰਕੇ ਸਾਨੂੰ ਦੇਣ।
ਪ੍ਰਬੰਧ ਕਰਨ ਹੋਟਲ ਦਾ।
Thank you.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.